Shri Harish Rana ji,
News Reader Punjab ਤੇ ਤੁਸੀਂ ਦੇਖ ਰਹੇ ਹੋ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਔੜ ਦੇ ਦੁਸਹਿਰਾ ਗਰਾਊਂਡ ਦੇ ਵਿੱਚ, ਜਿੱਥੇ ਕਿ ਅੱਜ ਨੌਵੇਂ ਨਰਾਤੇ ਦੇ, ਜਿਸ ਨੂੰ ਕੱਚਾ ਦੁਸਹਿਰਾ ਕਿਹਾ ਜਾਂਦਾ ਹੈ,
ਜਿਹੜੇ ਕਿ ਕਈ ਸਾਲਾਂ ਤੋਂ ਸ਼੍ਰੀ ਬਜਰੰਗ ਬਲੀ ਦਾ ਰੋਲ ਕਰਦੇ ਹੈ,
ਦਾ ਆਗਮਨ ਸ਼ੁਰੂ ਹੋਣ ਵਾਲਾ ਹੈ, ਜਿੱਥੇ ਕਿ ਭਗਵਾਨ ਰਾਮ, ਲਕਸ਼ਮਣ ਅਤੇ ਸੀਤਾ ਜੀ ਬਜਰੰਗਬਲੀ ਹਨੂਮਾਨ ਦੀ ਸੈਨਾ ਦੇ ਨਾਲ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਰਹੇ ਹਨ।
ਆਪਣੇ ਇਸ਼ਟ ਜੀ ਨੂੰ ਯਾਦ ਕਰਕੇ, ਨਮਸਕਾਰ ਕਰਕੇ ਗਰਾਊਂਡ ਵਿੱਚ
ਤੁਸੀਂ ਇਸ ਟਾਈਮ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ।
ਦਾਖਲ ਹੋ ਗਏ ਆ। ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਫਲ ਫਰੂਟ ਹੀ ਖਾਣਾ, ਆਪਣੇ ਇਸ਼ਟ ਨੂੰ ਮਿਲਣ
ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਬਜਰੰਗਬਲੀ ਦੇ ਰੋਲ ਦੇ ਵਿੱਚ ਸ਼੍ਰੀ ਹਰੀਸ਼ ਕੁਮਾਰ ਰਾਣਾ ਜੀ, ਜੋ ਕਿ ਮੈਂਬਰ ਪੰਚਾਇਤ ਵੀ ਹਨ, ਉਹ ਆਪਣੀ ਸੈਨਾ ਦੇ ਨਾਲ ਬਿਲਕੁਲ ਭਗਵਾਨ ਰਾਮ ਜੀ ਦੇ ਚਰਨਾਂ 'ਚ
ਸਾਡੇ ਕੋਲ ਦੁਸਹਿਰਾ ਗਰਾਊਂਡ ਵਿੱਚ ਪਹੁੰਚ ਚੁੱਕੇ ਹੈ। ਇਸ ਲਈ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਆਪਣੇ ਕੰਮਾਂ ਨੂੰ ਵਿਰਾਮ ਦਿੰਦੇ ਹੋਏ ਜਲਦੀ ਤੋਂ ਜਲਦੀ ਦੁਸਹਿਰਾ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਪਹੁੰਚਦੇ ਹੋਏ।
ਜਿੰਨੇ ਸਾਡੇ ਦੁਸਹਿਰਾ ਕਮੇਟੀ ਦੇ ਮੈਂਬਰ ਹੈ, ਕਾਰਵਾਈ ਦਿਖਾ ਸਕੀਏ। ਬਜਰੰਗ ਬਲੀ ਜੀ ਪ੍ਰਭੂ ਰਾਮ ਜੀ ਦਾ ਅਟੁੱਟ ਭਗਤ, ਦਿਨ ਰਾਤ ਪ੍ਰਭੂ ਜੀ ਦੀ ਭਗਤੀ ਦੇ ਵਿੱਚ ਲੀਨ ਸ਼੍ਰੀ ਬਜਰੰਗ ਬਲੀ ਜੀ ਨਮਸਕਾਰ ਕਰ ਰਹੇ ਆ। ਇਹ ਤੁਸੀਂ ਸੀਨ ਦੇਖ ਰਹੇ ਹੋ, ਆਪਣੇ ਇਸ਼ਟ ਨੂੰ ਧਿਆਉਂਦੇ ਹੋਏ ਦੁਸਹਿਰਾ ਗਰਾਊਂਡ ਵਿੱਚ ਪਹੁੰਚ ਚੁੱਕੇ ਹੈ। ਹੁਣ ਅਗਲੀ ਜੋ ਵੀ ਸੀਨ ਹੈ, ਤੁਸੀਂ ਕੰਮਾਂ ਨੂੰ ਵਿਰਾਮ ਦਿੰਦੇ ਹੋਏ ਜਲਦੀ ਤੋਂ ਜਲਦੀ ਦੁਸਹਿਰਾ ਗਰਾਊਂਡ ਵਿੱਚ ਪਹੁੰਚੋ ਤਾਂ ਕਿ ਅਸੀਂ ਤੁਹਾਨੂੰ ਅਗਲਾ ਸੀਨ ਦਿਖਾ ਸਕੀਏ। ਰਮਾਇਣ ਦਾ ਅਹਿਮ ਸੀਨ ਪੰਚਵਟੀ ਦੇ ਵਿੱਚ ਪ੍ਰਭੂ ਰਾਮ ਜੀ, ਭਰਾਤਾ ਲਕਸ਼ਮਣ ਤੇ ਮਾਤਾ ਸੀਤਾ ਜੀ ਬਿਰਾਜਮਾਨ ਹੈ। ਇਹ ਸਾਰਾ ਤੁਸੀਂ ਸੀਨ ਹੁਣ ਤੁਹਾਨੂੰ ਅਸੀਂ ਦਿਖਾਇਆ। ਉਹਨਾਂ ਨੇ ਸ਼੍ਰੀ ਰਾਮ ਜੀ ਦੇ ਹਾਜ਼ਰੀ ਪ੍ਰਭੂ ਜੀ ਨੇ ਲਗਾ ਲਈ ਹੈ, ਪ੍ਰਭੂ ਜੀ ਦੇ ਹਾਜ਼ਰੀ ਬਜਰੰਗਬਲੀ ਜੀ ਨੇ ਲਗਾ ਲਈ ਹੈ। ਇਹ ਸਾਰਾ ਸੀਨ ਅਸੀਂ ਦਿਖਾਇਆ। ਜਲਦੀ ਤੋਂ ਜਲਦੀ ਦੁਸਹਿਰਾ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਅਗਲਾ ਅਸੀਂ ਸੀਨ ਦਿਖਾ ਸਕੀਏ। ਜੈ ਸ਼੍ਰੀ ਰਾਮ।
ਹੋਰ ਮਾਰ।
ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਦੁਸਹਿਰਾ ਕਮੇਟੀ ਦੇ ਪ੍ਰਧਾਨ ਸ਼੍ਰੀ ਕਮਲਜੀਤ ਰਾਣਾ ਜੀ ਤੇ ਸੈਕਟਰੀ ਸ਼੍ਰੀ ਵਿਪਨ ਭਨੋੜ ਜੀ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਲੈਂਦੇ।
ਜੀ ਕਮਲਜੀਤ ਜੀ ਰਾਣਾ, ਜਿਨ੍ਹਾਂ ਨੇ ਲਗਾਤਾਰ 40-45 ਸਾਲ ਪ੍ਰਭੂ ਰਾਮ ਜੀ ਦੀ ਸੇਵਾ ਕੀਤੀ, 28 ਸਾਲ ਦੇ ਕਰੀਬ ਰਾਵਣ ਦਾ ਅਹਿਮ ਰੋਲ ਇਸ ਦੁਸਹਿਰਾ ਗਰਾਊਂਡ ਵਿੱਚ ਲੋਕਾਂ ਦੀ ਸੇਵਾ ਵਿੱਚ ਪੇਸ਼ ਕੀਤਾ। 25 ਸਾਲ ਦੇ ਕਰੀਬ ਪੰਚਾਇਤ ਮੈਂਬਰ ਹੈ। ਹੁਣ 14 ਤੋਂ 15 ਸਾਲ ਸਾਡੇ ਵਿੱਚ ਪ੍ਰਧਾਨ ਮੌਜੂਦ ਹੈ। ਉਸ ਤੋਂ ਬਾਅਦ ਜੀਵਨ ਕੁਮਾਰ ਜੀ ਬਿੱਟੂ, ਐਕਸ ਸਰਪੰਚ, ਪ੍ਰਧਾਨ ਬਾਬਾ ਧਰਮਵੀਰ ਭਾਈ ਮੰਡਲੀ, 13-14 ਸਾਲ ਤੋਂ ਲਗਾਤਾਰ ਚੇਅਰਮੈਨ ਦੇ ਪਦ ਤੇ ਮੌਜੂਦ ਆ। ਉਸ ਤੋਂ ਬਾਅਦ ਸਾਡੇ ਦਵਿੰਦਰ ਕੁਮਾਰ ਜੀ ਬਿੰਦਾ, ਪ੍ਰਧਾਨ ਬਾਬਾ ਚਿੰਤਪੁਰਨੀ ਸੇਵਾ ਸੁਸਾਇਟੀ ਤੇ ਸਾਡੇ ਵਾਈਸ ਪ੍ਰੈਜ਼ੀਡੈਂਟ ਹੈ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਤੁਹਾਡਾ ਬਹੁਤ ਧੰਨਵਾਦ। ਰਾਜਾ ਖਰ ਤੇ ਦੂਸ਼ਣ, ਰਾਜਾ ਰਾਵਣ ਦੇ ਛੋਟੇ ਭਰਾ ਖਰ ਤੇ ਦੂਸ਼ਣ ਦੀ ਐਂਟਰੀ ਹੋ ਚੁੱਕੀ ਹੈ। ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਆਪਣੇ ਕੰਮਾਂ ਨੂੰ ਵਿਰਾਮ ਦਿੰਦੇ ਹੋਏ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਰਾਵਣ ਦੀ ਸੈਨਾ ਦੀ ਅਗਵਾਈ ਵਿੱਚ ਸਾਡੇ ਸੁਰੇਸ਼ ਕੁਮਾਰ ਜੀ ਸਹਿਜਪਾਲ ਰਾਜਾ ਰਾਵਣ ਦੀ ਸੈਨਾ ਦੀ ਕਮਾਂਡ ਕਰਦੇ ਹੈ। ਤਕਰੀਬਨ 30-35 ਸਾਲ ਤੋਂ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਆਪਣਾ ਸੇਵਾ ਅਰਪਣ ਕਰਦੇ ਹੈ। 40 ਸਾਲ ਦੇ ਕਰੀਬ ਸ਼੍ਰੀ ਸਹਿਜਪਾਲ ਜੀ ਨੂੰ ਹੋ ਗਏ ਆ। ਉਹਨਾਂ ਦੀ ਟੀਮ ਸੇਵਾ ਕਰਦੇ ਆ। ਉਸ ਤੋਂ ਬਾਅਦ ਕੁੰਭਕਰਨ ਦੇ ਰੋਲ ਵਿੱਚ ਮੋਹਿਤ ਪੋਬਲੀ ਜੀ। ਲਗਾਤਾਰ ਤੁਸੀਂ ਸਾਰੇ ਪਿੰਡ ਦੇ ਵਿੱਚ ਫਲੈਕਸ ਦੇਖ ਰਹੇ ਹੋ, ਸਾਰੀ ਸੇਵਾ ਮੋਹਿਤ ਪੋਪਲੀ ਜੀ ਦੇ ਪਰਿਵਾਰ ਵੱਲੋਂ ਆ। ਪ੍ਰਭੂ ਰਾਮ ਜੀ ਇਹਨਾਂ ਨੂੰ ਹਰ ਖੁਸ਼ੀ ਪ੍ਰਦਾਨ ਕਰਨ। ਉਸ ਤੋਂ ਬਾਅਦ ਸ਼੍ਰੀ ਰਾਮ ਜੀ ਦੇ ਰੋਲ ਵਿੱਚ ਦਿਨੇਸ਼ ਕੁਮਾਰ ਜੀ ਦੁੱਗਲ ਸ਼੍ਰੀ ਰਾਮ ਜੀ ਦੇ ਰੋਲ ਵਿੱਚ, ਵੰਸ਼ ਪਠਾਨੀਆ ਜੀ ਮਾਤਾ ਸੀਤਾ ਜੀ ਦੇ ਰੋਲ ਵਿੱਚ, ਸਾਹਿਲ ਦੁੱਗਲ ਲਕਸ਼ਮਣ ਜੀ ਦੇ ਰੋਲ ਵਿੱਚ, ਬਜਰੰਗ ਬਲੀ ਜੀ ਦੇ ਰੋਲ ਵਿੱਚ ਹਰੀਸ਼ ਰਾਣਾ ਜੀ, ਜਿਹੜਾ ਮੌਜੂਦਾ ਸਾਡੇ ਪੰਚਾਇਤ ਮੈਂਬਰ ਵੀ ਹੈ, ਤਕਰੀਬਨ 22-23 ਸਾਲ ਹੋ ਗਏ ਹੈ। ਬਜਰੰਗ ਬਲੀ ਦਾ ਅਹਿਮ ਰੋਲ ਨਾਰਦ ਮੁਨੀ ਦੇ ਰੋਲ ਵਿੱਚ ਅੱਜ ਸਰੂਪਨਖਾ ਦੇ ਚੰਦ ਮਿੰਟਾਂ ਦੇ ਵਿੱਚ ਹੀ ਪਹੁੰਚਣ ਦੀ ਕਿਰਪਾਲਤਾ ਕਰੋ। ਸਾਡਾ ਇੱਥੇ ਸਾਰਿਆਂ ਦਾ, ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੋਏ ਸਾਡੇ NRI ਵੀਰ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਐਡਾ ਬੜਾ ਕਾਰਜ ਕਰਦੇ ਆ, ਅਸੀਂ ਧੰਨਵਾਦ ਕਰਦੇ ਆ।
News Reader Punjab ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਜੋ ਕਿ 192ਵੇਂ ਦੁਸਹਿਰੇ ਦਾ ਮੇਨ ਸੀਨ ਜੋ ਸ਼ੁਰੂ ਕੀਤਾ ਗਿਆ ਹੈ, ਸਰੂਪ ਨਖਾ ਦਾ ਸੀਨ। ਇਸ ਵੇਲੇ ਰਾਵਣ ਦੀ ਸੈਨਾ ਖਰ ਤੇ ਦੂਸ਼ਣ ਆਪਣੀ ਸੈਨਾ ਨੂੰ ਨਾਲ ਲੈ ਕੇ ਗਰਾਊਂਡ ਦੇ ਵਿੱਚ ਆਪਣੀ ਭਲਵਾਨੀ ਗੇੜੀ ਲਗਾ ਰਹੇ ਹਨ ਤੇ ਨਾਲ ਹਨੂਮਾਨ ਦੀ ਸੈਨਾ ਵੀ ਜੋ
ਮੈਂ ਸਾਡਾ ਦਾਸ ਵਿਪਨ ਭਨੋਟ ਆਪਣੇ ਵੱਲੋਂ ਵੀ ਪਰਸਨਲ ਤੌਰ ਤੇ ਜਿੰਨੇ ਵੀ ਸਾਡੇ NRI ਵੀਰ ਬੈਠੇ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਮੈਂ ਧੰਨਵਾਦ ਕਰਦਾ ਮਨਦੀਪ ਦੁੱਗਲ ਜੀ ਤੇ ਅਸ਼ੋਕ ਦੁੱਗਲ ਜੀ, News Reader Punjab ਲਗਾਤਾਰ 22 ਤਰੀਕ ਤੋਂ ਸਾਡੇ ਨਾਲ ਜੁੜਿਆ, ਸਾਡੇ ਮੈਂਬਰ ਵੀ ਹੈ।
ਆਪਣੇ ਘੁੰਮ ਰਹੇ ਆ ਗਰਾਊਂਡ ਦੇ ਵਿੱਚ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਕੋਲ ਸਤਨਾਮ ਸਿੰਘ ਜੀ ਰਾਵਲ, ਪ੍ਰਧਾਨ ਛਿੰਝ ਕਮੇਟੀ, ਲਗਾਤਾਰ ਸੇਵਾ ਕਰਦੇ ਆ, ਸਾਡੇ ਕੋਲ ਸਟੇਜ ਤੇ ਆ ਜਾਣ, ਰਾਣਾ ਜੀ ਯਾਦ ਕਰਦੇ ਆ।
तुम्हें सब दिख रहा है। मैं ਤੁਸੀਂ ਬਹੁਤ ਸੁੰਦਰ ਲੱਗਦੇ ਹੋ। हे राम, हे वीरो, आप कौन हो? मैं लंकापति रावण की बहन हूँ, सूर्पनखा हूँ। जो आप यहाँ हम ये आज्ञा मेरे भाई हर हो दूसरों कर रहे हो, आप क्या कर रहे हो?
महाराज दशरथ के पुत्र अयोध्या के रहने वाले हैं और कुछ समय के लिए वनों में रहने आए हैं। ये सीता जी है, मेरी धर्म पत्नी है और ये मेरे छोटे भाई हैं, लक्ष्मण हैं। आप दीदी, आप देवी क्या कर रहे हो?
मैं अपने पति की खोज में घूम रही हूँ। आप बहुत सुंदर हो, आप मेरे से शादी कर लो, ऐसा पति नहीं मिलेगा।
मैं तो शादीशुदा हूँ, मैं आपसे शादी नहीं कर सकता। मेरी धर्म पत्नी मेरे पास है।
शादी करिए, शादी के लिए बोलूँगी।
देवी, मैं आपसे शादी नहीं कर सकता। मेरी शादी हो चुकी है। आप क्यों भटक रही हो?
आप मेरा कहना क्यों मान रहे हो? आप क्यों जिद कर रहे हो?
भ्राता लक्ष्मण, ये बहुत जिद्दी औरत है, ये हमारा कहना नहीं मानेगी। इसको अपनी सुंदरता पर बहुत घमंड है। आप इसका नाक काट दो।
जैसी आपकी आज्ञा हो।
दिया लक्ष्मण ने अगर दूत से थे घूमने दूता ने नाक काट दिया है।
ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਦੁਸਹਿਰੇ ਦੀ ਖੁਸ਼ੀ ਵਿੱਚ ਵੱਜ ਉੱਠੀਆਂ ਸ਼ਹਿਨਾਈਆਂ ਜੀ ਤੇ ਤੁਹਾਨੂੰ ਸਾਰਿਆਂ ਨੂੰ ਹੁਣ ਇਸ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਜੀ। ਤੋ ਇਸ ਵਕਤ ਤੁਸੀਂ ਮਹਾਬਲੀ ਰਾਵਣ ਦੀ ਲੰਕਾ ਵਿੱਚ ਬਿਰਾਜਮਾਨ ਹੋ, ਜਿੱਥੇ ਮਹਾਬਲੀ ਕੁੰਭਕਰਨ ਯੁਵਰਾਜ ਮੇਘਨਾਥ ਆਪਣੇ ਅੰਗ ਰੱਖਿਆ ਦੇ ਨਾਲ ਦਰਬਾਰ ਸਜਾ ਕੇ ਬੈਠੇ ਨੇ। ਤੋਂ ਉਸ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਕਿ ਆਮ ਪਬਲਿਕ ਆਪਣੇ ਦੁੱਖ ਕਲੇਸ਼ ਦੱਸਣ ਆਉਂਦੀ ਆ, ਆਪਣੇ ਲਈ ਸਮੱਸਿਆ ਦਾ ਹੱਲ ਕਢਾਉਣ ਦੇ ਲਈ ਆਉਂਦੀ ਆ, ਇਸੇ ਤਰ੍ਹਾਂ ਰਾਵਣ ਦੀ ਭੈਣ ਸਰੂਪ ਨਖਾ, ਜਿਹਦਾ ਲਕਸ਼ਮਣ ਨੇ ਨੱਕ ਵੱਢ ਦਿੱਤਾ, ਆਪਣਾ ਦੁੱਖੜੇ ਰੋਣ ਦੇ ਲਈ ਜਿਹੜਾ ਦਰਬਾਰ ਸਜਿਆ ਮਹਾਬਲੀ ਕੁੰਭਕਰਨ ਯੁਵਰਾਜ ਮੇਘਨਾਥ।
ਉਹਨਾਂ ਦੇ ਅੱਗੇ ਆਪਣੇ ਦੁੱਖੜੇ ਦੱਸਣ ਆਈ ਆ ਸਰੂਪਨਖਾ ਜੀ।
हे राम, नमाजी छोकरों ने मेरा नाक काट दिया। मैं उनमें शादी करना चाहती थी, उसका मैंने बहुत इंतजार करेगा, मेरा लक्ष्मण नाक काट दिया।
ये बात है तो उन बनवासी लोगों को देख लेंगे। तुम चलो, राजमहलों में चलो, हम अभी हिसाब किताब करते हैं। सेनापति जाओ देखो ये बनवासी छोकरे कौन है। इन्होंने हमारी बहन शूर्पणखा के नाक का बात क्यों कर दिया? जाओ सेनापति।
ਤਾਂ ਪ੍ਰਭੂ ਜੀ ਲਕਸ਼ਮਣ ਜੀ ਨੇ ਕਿਹਾ, ਭਰਾਤਾ ਆਪਣੇ ਤੀਰ ਕਮਾਨ ਸੰਭਾਲੋ, ਇਹ ਤਾਂ ਵਿਸ਼ਾਲ ਸੈਨਾ ਆ ਚੁੱਕੀ ਹੈ। ਪ੍ਰਭੂ ਜੀ ਤੇ ਸਾਰੀ ਲੀਲਾ ਸੀ, ਉਹ ਤਾਂ ਮਰਿਆਦਾ ਪੁਰਸ਼ੋਤਮ ਸੀ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਸੀ ਕਿ ਕੀ ਹੋ ਰਿਹਾ ਆ। ਕਿ ਤੁਸੀਂ ਸਾਰੇ ਸਾਨੂੰ ਬਹੁਤ ਸਹਿਯੋਗ ਦਿੰਦੇ ਹੋ। ਹਾਂਜੀ ਸ਼੍ਰੇਸ਼ ਜੀ, ਇੱਕ ਚੱਕਰ ਲਵਾਓ ਇਹਨਾਂ ਦਾ।
ਅਗਲਾ ਗੇੜਾ, ਅਗਲਾ ਗੇੜਾ ਜੀ, ਅਗਲਾ ਗੇੜਾ, ਅਗਲਾ ਗੇੜਾ, ਅਗਲਾ ਗੇੜਾ, ਅਗਲਾ ਗੇੜਾ ਜੀ। ਤੇ ਰਾਵਣ ਦਾ ਸੈਨਾਪਤੀ ਜਿਹਨੇ ਸਾਡੀ ਭੈਣ ਸਰੂਪਨਖਾ ਦੇ ਨਾਲ ਇਹੋ ਜਿਹੀ ਹਰਕਤ ਕੀਤੀ ਆ, ਔਰ ਇਸ ਵੇਲੇ ਸੈਨਾਪਤੀ ਦੀ ਜੰਗ ਚੱਲ ਰਹੀ ਆ। ਇਹ ਸੈਨਾਪਤੀ ਵੀ ਮਾਰਿਆ ਗਿਆ ਔਰ ਜਾ ਕੇ ਦਰਬਾਰ ਵਿੱਚ ਦੱਸਿਆ ਗਿਆ ਕਿ ਸੈਨਾਪਤੀ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ।
24 ਘੰਟੇ ਪ੍ਰਭੂ ਰਾਮ ਜੀ ਦੀ ਹਾਜ਼ਰੀ ਲਵਾਉਣ ਵਿੱਚ ਤਿਆਰ ਰਹਿੰਦੇ ਆ। ਜਦੋਂ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਸਰਪੰਚ ਸਾਹਿਬ ਆਹ ਕੰਮ ਹੈ, ਚਾਹੇ ਰਾਤ ਦੇ 11 ਵਜੇ ਹੋਣ, ਇਹਨਾਂ ਨੇ ਕਦੀ ਸਾਨੂੰ ਜਵਾਬ ਨਹੀਂ ਦਿੱਤਾ। ਪ੍ਰਭੂ ਰਾਮ ਜੀ ਇਹਨਾਂ ਦੀ ਪੂਰੀ ਪੰਚਾਇਤ, ਜਿੰਨੇ ਵੀ ਸਾਡੇ ਵੀਰ ਹੈ, ਲਖਵੀਰ ਰਾਮ ਜੀ ਕਾਲਾ ਜੀ, ਲਖਵੀਰ ਰਾਮ ਜੀ ਕਾਲਾ ਜਿਹੜਾ ਠੇਕੇਦਾਰ ਵੀ ਆ, ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਕਿੰਨਿਆਂ ਸਾਲਾਂ ਤੋਂ ਹਾਜ਼ਰੀ ਲਵਾਉਂਦੇ ਆ। ਪ੍ਰਭੂ ਰਾਮ ਜੀ ਇਹਨਾਂ ਨੂੰ ਹਰ ਖੁਸ਼ੀ ਪ੍ਰਦਾਨ ਕਰਨ। ਗੁੜਪੜ ਤੋਂ ਸਤਵਿੰਦਰ ਸਿੰਘ ਜੀ ਸਰਪੰਚ ਇੱਥੇ ਆਉਣ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ ਸ਼ੇਖ ਜੀ।
ਤੇ ਬਲਸ਼ਾਲੀ ਸੀ, ਪਰ ਭਗਵਾਨ ਰਾਮ ਨੇ ਤੇ ਉਹਨਾਂ ਦੀ ਸੈਨਾ ਨੇ ਉਹਦਾ ਵੀ ਵੱਧ ਕਰ ਦਿੱਤਾ। ਹੁਣ ਉਹਦੇ ਭਰਾਤਾ ਸ਼੍ਰੀ ਦੂਸ਼ਣ ਨੂੰ ਭੇਜਿਆ ਗਿਆ, ਸਾਨੂੰ ਰੋਲ ਕਰਨ ਦੇ ਲਈ ਦਿੱਤੇ ਆ। ਮਤਲਬ ਇਸ ਨਗਰ ਦੇ ਦੁਸਹਿਰੇ ਦੀ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਇਹ ਜਿਹੜੀ ਪ੍ਰਥਾ ਚੱਲੀ ਆ ਰਹੀ ਆ 194 95 ਸਾਲ ਤੋਂ, ਉਹਨੂੰ ਬਰਕਰਾਰ ਰੱਖਣ ਦੇ ਲਈ ਆਪਣੇ ਆਪਣੇ ਬੱਚਿਆਂ ਨੂੰ ਇਸ ਦੁਸਹਿਰੇ ਦੀ ਸ਼ਾਨੋ ਸ਼ੌਕਤ ਨੂੰ ਬਰਕਰਾਰ ਰੱਖਣ ਦੇ ਲਈ ਇਸ ਦੁਸਹਿਰੇ 'ਚ ਸੇਵਾ ਭਾਵ ਦੇ ਨਾਲ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਭੇਜਿਆ ਜਾ ਰਿਹਾ।
ਸਾਡੇ ਕੋਲ ਰਿੰਕੂ ਜੀ ਐਕਸ ਪੰਚ ਸਾਡੇ ਕੋਲ ਸਟੇਜ ਤੇ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਦਾ। ਸਾਡੇ ਰੁਪਿੰਦਰ ਕੁਮਾਰ ਜੀ ਸਾਡੇ ਕੋਲ ਸਟੇਜ ਤੇ ਆਓ, ਸੈਕਟਰੀ ਸੁਸਾਇਟੀ। ਜਿੰਨੇ ਵੀ ਸਾਡੇ ਕਮੇਟੀ ਮੈਂਬਰ ਆ, ਅਗਰ ਕਿਸੇ ਸਾਡੀ ਆਵਾਜ਼ ਸੁਣਦੇ ਹੋਣ, ਸਾਡੇ ਕੋਲ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਅਸੀਂ ਧੰਨਵਾਦ ਕਰਦੇ ਹਾਂ ਜਨਤਾ ਬਰਾਸ ਬੈਂਡ।
ਆਚਾਰੀਆ ਦਾ ਇਹਨਾਂ ਨੂੰ ਵਰਦਾਨ ਸੀਗਾ ਕਿ ਤੁਸੀਂ ਪੈਦਾ ਹੁੰਦੇ ਸਾਰ ਜਵਾਨ ਹੋ ਜਾਓਗੇ, ਤੁਹਾਨੂੰ ਟਰਨ ਬਾਈ ਟਰਨ ਇਸ ਚੀਜ਼ ਦੀ ਉਡੀਕ ਨਹੀਂ ਕਰਨੀ ਪੈਣੀ ਵੀ ਹੁਣ ਮੈਂ 2 ਸਾਲ ਦਾ ਹੋ ਗਿਆ, ਹੁਣ 5 ਦਾ ਹੋ ਗਿਆ ਤੇ ਹੁਣ 15 ਦਾ ਹੋ ਗਿਆ, ਹੁਣ ਮੈਂ ਜਵਾਨ ਆ। ਮੁੰਡ ਮਹਾਦੇਵਾ ਨਵੇਂ ਤੇ ਜਿਹੜਾ ਇਹ ਮੰਤਰ ਸ਼ੁਕਰਾਚਾਰੀਆ ਨੇ ਖੁਦ ਆਜ਼ਾਦ, ਜਗਤ ਗੁਰੂ ਸ਼ੁਕਰਾਚਾਰੀਆ ਔਰ ਮਹਾਕਾਲ ਕੇ ਅਸਰਾਂ ਦੀ ਦੇਵੀ।
ਪੂਰੀ ਸਮੁੱਚੀ ਟੀਮ ਸਾਨੂੰ ਐਸੇ ਗਰਾਊਂਡ ਦੇ ਵਿੱਚ ਛਿੰਝ ਦਿਖਾਉਂਦੀ ਹੈ। ਸਾਡੀ ਛਿੰਝ ਵੀ ਪੂਰੇ ਇਲਾਕੇ ਦੇ ਵਿੱਚ ਸਤਨਾਮ ਸਿੰਘ ਜਰਾਵਲ ਜੀ ਦੀ ਮਿਹਨਤ ਦੇ ਸਦਕਾ ਤੇ ਪੂਰੀ ਟੀਮ ਦੇ ਵੱਲੋਂ ਅਸੀਂ ਇੱਥੇ ਆਇਆਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ। 3100 ਰੁਪਈਆ ਉਹਨਾਂ ਵੱਲੋਂ ਦੁਸਹਿਰਾ ਕਮੇਟੀ ਨੂੰ ਸਹਿਯੋਗ ਦਿੱਤਾ ਗਿਆ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਅਵਤਾਰ ਚੰਦ ਜੀ ਤਾਰੀ।
ਰਾਜਿਆਂ ਦੇ ਹੁਕਮ ਨੂੰ ਸਿਰ ਮੱਥੇ ਲਾਉਂਦੇ ਹੋਏ
ਰਾਣਾ ਜੀ ਆਰਾਮ ਨਾਲ, ਆਪਾਂ ਸਿਰਫ ਇੱਕ ਨਾਟਕ ਦਿਖਾਣਾ ਹੈ ਜੀ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਅਸੀਂ ਇੱਕ ਨਾਟਕ ਪਲੇ ਕਰ ਰਹੇ ਹਾਂ, ਰਾਵਣ ਦੀ ਸੈਨਾ ਨੂੰ ਵੀ ਤੇ ਸ਼੍ਰੀ ਰਾਮ ਜੀ ਦੀ ਸੈਨਾ ਨੂੰ ਵੀ।
ਇਸ ਵੇਲੇ ਤਕਸੀਮਾਂ ਜਰਬਾਂ ਚੱਲ ਰਹੀਆਂ ਇੱਕ ਦੂਏ ਨੂੰ ਢਾਹ ਲਾਉਣ ਦੀ, ਪੂਰਾ ਜਾਹੋ ਜਲਾਲ ਦੋਨਾਂ ਸੈਨਾ ਦੇ ਵਿੱਚ, ਦੋਨਾਂ ਤਰਫ ਉਹਨਾਂ ਨੂੰ ਦੱਸ ਰਹੇ ਆ, ਐਦਾਂ ਨਹੀਂ ਐਦਾਂ ਕਰਨੀ, ਐਦਾਂ ਨਹੀਂ ਐਦਾਂ ਕਰਨੀ ਆ। ਇਸ ਜੰਗ ਨੂੰ ਜਿੱਤਣ ਦੀਆਂ ਪੂਰੀਆਂ ਜਿਹੜੀ ਰਣਨੀਤੀ ਆ ਉਹ ਤਿਆਰ ਕਰਕੇ ਜਿਹੜਾ ਵੀ ਕੋਈ ਯੁੱਧ ਕਰਨ ਜਾਂਦਾ ਉਹਦੇ ਅੱਗੇ ਪਰੋਸੀ ਜਾਂਦੀ ਆ। ਵਾਸ਼ੂ ਸ਼ਰਮਾ ਜੀ ਜਿਹੜੇ ਕੱਲ ਨੂੰ ਮਹਾਬਲੀ ਰਾਵਣ ਦੇ ਰੋਲ ਵਿੱਚ ਆ ਰਹੇ ਆ, ਆਪਣੇ ਸੈਨਾਪਤੀ ਨੂੰ ਸਮਝਾ ਰਹੇ ਆ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਜੈ। ਤਲਾ ਜੀ, ਚੌਥੇ ਸੈਨਾਪਤੀ ਦਾ ਵੀ ਵਧ ਕਰ ਦਿੱਤਾ ਗਿਆ ਜੀ।
ਕਿਉਂਕਿ ਮੈਂ ਪਹਿਲਾਂ ਦੱਸ ਕੇ ਹਟਿਆ ਸੀ ਕਿ ਦੋਨਾਂ ਸੈਨਾਵਾਂ ਦੀ ਪੂਰੀ ਕੋਸ਼ਿਸ਼ ਆ। ਰਾਵਣ ਸੈਨਾ ਦੀ ਸੀਗੀ ਕਿ ਤਿੰਨਾਂ ਦਾ ਬਦਲਾ ਲਈਏ ਔਰ ਹਨੂਮਾਨ, ਮਹਾਵੀਰ, ਭਗਵਾਨ ਰਾਮ ਸੈਨਾ ਦਾ ਇਹ ਤਈਆ ਸੀਗਾ ਕਿ ਜਿੱਥੇ ਤਿੰਨ ਚੱਲਦੇ ਕਰ ਦਿੱਤਾ, ਚੌਥਾ ਵੀ ਚੱਲਦਾ ਹੀ ਕਰਨਾ, ਔਰ ਕਰ ਦਿੱਤਾ ਜੀ। ਆਖਰੀ ਫੈਸਲਾ। ਉਸ ਤੋਂ ਬਾਅਦ ਆਉਣ ਵਾਲੇ ਕੱਲ੍ਹ ਨੂੰ ਦੁਸਹਿਰੇ ਨੂੰ ਤੁਹਾਨੂੰ ਫੇਰ ਪੂਰੇ ਹਰਸ਼ੋ ਹਲਾਸ ਦੇ ਨਾਲ ਇਸੇ ਤਰ੍ਹਾਂ ਫਿਰ ਮਿਲਾਂਗੇ, ਇਸੇ ਤਰ੍ਹਾਂ ਦੁਬਾਰਾ ਇਸ ਗਰਾਊਂਡ ਵਿੱਚ। ਹਾਂਜੀ, ਕੱਲ੍ਹ ਨੂੰ 1 ਤੋਂ 2 ਵਜੇ ਤੱਕ ਜੀ ਰਾਵਣ ਸੈਨਾ ਆਪਣੇ ਪੂਰੇ ਜਾਹੋ ਜਲਾਲ ਦੇ ਨਾਲ ਇਸੇ ਹੀ ਆਪਣੀ ਲੰਕਾ ਦੇ ਵਿੱਚ, ਜਿਹਨੂੰ ਕਿ ਬਹੁਤ ਮਿਹਨਤ ਕਰਕੇ ਸਜਾਉਣ ਵਾਲਿਆਂ ਨੇ ਸਜਾਇਆ ਹੈ। Thank you ਕਹਿੰਦਾ ਜੀ। ਤੁਸੀਂ ਜਿੱਦਾਂ ਆਪਣੇ ਰਾਜਿਆਂ ਦੀ ਲੰਕਾ ਨੂੰ ਸਜਾਇਆ, ਜਿੱਦਾਂ ਮਹਾਬਲੀ ਰਾਵਣ ਦੀ ਲੰਕਾ ਨੂੰ ਸਜਾਇਆ, ਮਹਾਰਾਣੀ ਮਹਾਕਾਲੀ ਤੁਹਾਨੂੰ ਇਸੇ ਤਰ੍ਹਾਂ ਸਜਾਵੇ। ਤੁਹਾਡੀਆਂ ਜਿਹੜੀਆਂ ਜ਼ਿੰਦਗੀਆਂ ਇਸੇ ਤਰ੍ਹਾਂ ਸੋਹਣੀਆਂ ਸੋਹਣੀਆਂ ਬਣਾਉਣ, ਜਿਸ ਤਰ੍ਹਾਂ ਤੁਸੀਂ ਇਸ ਲੰਕਾ ਨੂੰ ਹਰਾ ਭਰਾ ਬਣਾਇਆ, ਖੂਬਸੂਰਤ ਬਣਾਇਆ, ਗਰੀਨਰੀ ਨੂੰ ਦੁਬਾਰਾ ਵਾਪਸ ਲਿਆਂਦਾ, ਤੁਹਾਡੀ ਜ਼ਿੰਦਗੀ ਵਿੱਚ ਵੀ ਇਸੇ ਤਰ੍ਹਾਂ ਹਰੇ ਭਰੇ ਰੰਗ ਵਿਖਰਨ। ਚਲੋ ਜੀ, ਜੰਗ ਚੱਲ ਰਹੀ ਆ, ਆਖਰੀ ਜੰਗ ਹੈ ਜੀ।
ਹਾਂ, ਸਾਡੇ ਕੋਲ ਸ਼੍ਰੀ ਤੇਲੂ ਰਾਮ ਜੀ, ਜਿਹੜੇ ਕਿ ਬਹੁਤ ਵਧੀਆ ਕਮੈਂਟਰ ਹੈ, ਸਾਰੇ ਪੰਜਾਬ ਦੇ ਵਿੱਚ ਕੋਨੇ ਕੋਨੇ ਤੇ ਇਹਨਾਂ ਦਾ ਨਾਮ ਹੈ। ਇਹ ਬਹੁਤ ਵਧੀਆ ਮੇਲਿਆਂ ਦੀ, ਛਿੰਝ ਮੇਲਿਆਂ ਦੀ ਲਗਾਤਾਰ ਅਨਾਉਂਸਮੈਂਟ ਕਰਦੇ ਆ। ਅਸੀਂ ਇੱਥੇ ਆਉਣ ਦਾ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਤੇਲੂ ਰਾਮ ਜੀ।
ਮਹਾਬਲੀ ਰਾਵਣ ਦੀ ਲੰਕਾ ਵਿੱਚ ਬਿਰਾਜਮਾਨ ਨੇ। ਤੁਹਾਡੇ ਸ਼੍ਰੀ ਚਰਨਾਂ ਵਿੱਚ ਬੇਨਤੀ ਆ ਕਿ ਕੱਲ੍ਹ ਨੂੰ ਜਲਦੀ ਆਉਣ ਦੀ ਕਿਰਪਾਲਤਾ ਕਰਿਓ ਤਾਂ ਕਿ ਜਿਹੜਾ ਇਹ ਖੇਲ ਆ ਇਹ ਅਸੀਂ ਜਲਦੀ ਸ਼ੁਰੂ ਕਰ ਸਕੀਏ। ਸੋਨੇ ਦੀ ਲੰਕਾ ਵਿੱਚ ਦਿੰਦੇ ਹੋਏ ਜਲਦੀ ਤੋਂ ਜਲਦੀ ਆਉਣ ਦੀ ਕਿਰਪਾਲਤਾ ਕਰੋਗੇ। ਜੰਗ ਆਪਣੇ ਪੂਰੇ ਜਾਹੋ ਜਲਾਲ ਤੇ ਲਓ ਜੀ।
ਹਾਂ ਸ਼੍ਰੀ ਜੀ, 12:30 ਵਜੇ ਦੇ ਕਰੀਬ ਭਗਵਾਨ ਰਾਮ ਜੀ ਦੀ ਸੈਨਾ, ਭਗਵਾਨ ਜੀ ਇੱਥੇ ਆ ਜਾਣਾ ਹੈ 12:30 ਵਜੇ।
ਇੱਕ ਇਹ ਆਖਰੀ।